ਲੋਕ ਸਭਾ ਚੋਣਾਂ ਦੀਆਂ ਵੋਟਾਂ 1 ਜੂਨ ਨੂੰ ਹੋਣ ਜਾ ਰਹੀਆਂ ਨੇ, ਪੈਣੀਆਂ ਨੇ ਵੋਟਾਂ, ਪਰ ਕੱਲ੍ਹ ਨੂੰ ਕਹਿੰਦੇ ਚੋਣ ਪ੍ਰਚਾਰ ਵੀ ਬੰਦ ਹੋ ਜਾਣਾ। ਇਸ ਨੂੰ ਲੈ ਕੇ ਕਾਂਗਰਸ ਦੇ ਨਾਲ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਨਾਲ ਗੱਲਬਾਤ ਕਰਾਂਗੇ ਗੱਡੀ 'ਚ ਜਾਂਦੇ ਜਾਂਦੇ। ਮਤਲਬ ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਨੂੰ ਚੋਣ ਪ੍ਰਚਾਰ 4 ਵਜੇ ਬੰਦ ਹੋ ਜਾਣਾ?
ਲੋਕਾਂ ਨੇ ਮਨ ਬਣਾ ਲਿਆ ਮਾਨ ਸਾਹਿਬ, ਅੱਜ ਪੂਰੇ ਦੇਸ਼ 'ਚ ਰਾਹੁਲ ਗਾਂਧੀ ਦੀ ਕਮਾਂਡ ਹੇਠ, ਔਰ ਮੈਂ ਸਮਝਦਾ ਕਿ ਸਾਰੀਆਂ ਇੰਡੀਆ ਜੋੜ ਇਕੱਠ ਜੋੜਨਾ ਜਿਹੜਾ ਉਹ ਉਹਦੀ ਸਰਕਾਰ ਬਣਨ ਜਾ ਰਹੀ ਹੈ। ਔਰ ਪੰਜਾਬ ਦੇ ਲੋਕ ਖਾਸ ਕਰਕੇ ਜਿਨ੍ਹਾਂ ਨੇ ਕਿਸਾਨਾਂ ਨਾਲ ਧੱਕਾ ਹੋਇਆ, ਗਰੀਬਾਂ ਨਾਲ ਧੱਕਾ ਹੋਇਆ, ਔਰ ਇੱਥੇ ਛੋਟੇ ਦੁਕਾਨਦਾਰ ਨਾਲ ਧੱਕਾ, ਕਿਸੇ ਨੇ ਕਿਸੇ ਦੀ ਬਾਤ ਨਹੀਂ ਪੁੱਛੀ। ਸੋ ਪੰਜਾਬ ਤਾਂ ਖਾਸ ਕਰਕੇ ਰਾਹੁਲ ਗਾਂਧੀ ਦੇ ਨਾਲ ਖੜ੍ਹਾ ਹੈ ਔਰ ਮੈਨੂੰ ਲੱਗਦਾ ਗੁਰੂ ਮਹਾਰਾਜ ਦੀ ਕਿਰਪਾ ਹੋਈ ਤਾਂ 13 ਦੀਆਂ 13 ਸੀਟਾਂ ਜਿੱਤ ਕੇ ਲੋਕ ਕਾਂਗਰਸ ਪਾਰਟੀ ਨੂੰ ਦੇਣਗੇ ਔਰ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਨਗੇ।
ਬਿਲਕੁਲ, ਅੱਜ ਰਾਹੁਲ ਜੀ ਵੀ ਪਟਿਆਲਾ ਦੇ ਵਿੱਚ ਪਹੁੰਚ ਰਹੇ ਨੇ, ਕਿੰਨਾ ਇਕੱਠ ਆ ਜਿਹੜਾ ਕਾਂਗਰਸ ਕਰਨ ਜਾ ਰਹੀ ਹੈ?
ਔਰ ਮੈਨੂੰ ਤਾਂ ਇਉਂ ਲੱਗਦਾ ਜਿੰਨਾ ਕੁ ਉਹਨਾਂ ਦਾ ਇਕੱਠ ਸੀਗਾ ਉਦੋਂ ਇਕੱਲੇ ਨਾਭੇ, ਉਦੋਂ ਵੱਧ ਤਾਂ ਇਕੱਲੇ ਨਾਭੇ ਹਲਕੇ 'ਚੋਂ ਚਲੇ ਜਾਏਗਾ ਜਿੰਨਾ ਉਹਨਾਂ ਬੀਜੇਪੀ ਵਾਲਿਆਂ ਦਾ ਇਕੱਠ ਸੀ। ਤੁਸੀਂ ਦੇਖ ਲਓ 80 ਬੱਸਾਂ ਕੱਢੀਆਂ ਸੀ, 80 ਥੋੜ੍ਹੀਆਂ ਪੈ ਗਈਆਂ। ਉਲਾਂਭੇ ਆ ਰਹੇ ਹੁਣੇ ਤੁਹਾਡੇ ਸਾਹਮਣੇ ਆਇਆ ਉਲਾਂਭਾ, ਫਲਾਣੀ ਬੀਬੀ ਕਹਿੰਦੀ ਸਾਡੇ ਕੋਲ ਭੇਜੀ ਨਹੀਂ ਬੱਸ, ਕੋਈ ਨਹੀਂ ਉਹਨਾਂ ਕੋਲ ਹੋਰ ਫਿਰ ਅਗਲੇ ਰੈਲੀ 'ਚ ਭੇਜ ਦਾਂਗੇ। ਸੋ ਕਹਿਣ ਦਾ ਭਾਵ ਇਹ ਲੋਕਾਂ ਦਾ ਜਦੋਂ ਆਮ ਮੁਹਾਰੇ ਲੋਕ ਕਹਿਣਗੇ ਅਸੀਂ ਨਾਲ ਚੱਲਣਾ ਹੈ, ਨਾਲ ਤੁਰਨਾ ਹੈ, ਤਾਂ ਇਹਦਾ ਮਤਲਬ ਇੱਕੋ ਹੀ ਹੈ ਕਿ ਲੋਕ ਚਾਹੁੰਦੇ ਨੇ ਉਸ ਪਾਰਟੀ ਨੂੰ।
ਕਿਸ ਤਰ੍ਹਾਂ ਦਾ ਰਿਹਾ ਤੁਹਾਨੂੰ ਅੰਤਰਿਮ ਜ਼ਮਾਨਤ ਜਿਹੜੀ ਕੋਰਟ ਵੱਲੋਂ ਦਿੱਤੀ ਗਈ ਸੀ, ਕਿਸ ਤਰ੍ਹਾਂ ਦਾ ਹੁੰਗਾਰਾ, ਤੁਸੀਂ ਕਿੰਨੀਆਂ ਮੀਟਿੰਗਾਂ ਅਟੈਂਡ ਕੀਤੇ ਨੇ ਹਲਕੇ ਦੇ ਵਿੱਚ, ਲੋਕਾਂ ਦੇ ਵਿੱਚ ਵੀ ਕਿਉਂ, ਨਾਲ ਫਤਿਹਗੜ੍ਹ ਹਲਕਾ ਵੀ ਤੁਸੀਂ ਜਾ ਕੇ ਚੋਣ ਕੰਪੇਨ ਕੀਤਾ ਕਿ ਅਮਲੋਹ ਹਲਕੇ 'ਚ ਤੁਹਾਡੀ ਰਿਹਾਇਸ਼ ਆ, ਤੇ ਕਿਸ ਤਰ੍ਹਾਂ ਦੇ?
ਮੈਂ ਅਮਲੋਹ ਹਲਕੇ 'ਚ ਵੀ ਵੱਡੀ ਰੈਲੀ ਕਰਾਈ ਹੈ, ਫੰਕਸ਼ਨ ਕਰਾਇਆ ਔਰ ਉੱਥੇ ਦੇ ਲੋਕ ਮੈਨੂੰ ਮਿਲ ਕੇ, ਔਰ ਸਾਰੇ 5-7 ਹਲਕਿਆਂ ਦੇ ਤਾਂ ਉੱਥੇ ਦੇ ਮੈਨੂੰ ਜਾਣਦੇ ਹੀ ਨੇ ਸਾਰੇ, ਮੈਂ ਆਪ ਉੱਥੋਂ ਇਲੈਕਸ਼ਨ ਲੜਿਆ। ਔਰ ਜਿਹੜੀ ਨਾਭੇ ਦੀ ਗੱਲ ਹੈ, ਨਾਭੇ ਤਾਂ ਦਿਨ ਰਾਤ ਕੀਤਾ ਹੈ। ਜਿੱਦਣ ਮੈਂ ਜੇਲ੍ਹ ਤੋਂ ਆਇਆ ਜ਼ਮਾਨਤ 'ਤੇ, ਤੇ ਉੱਦਣ ਤੋਂ ਹੀ ਲੱਗ ਗਏ ਅਸੀਂ, ਦਿਨ ਰਾਤ ਕੀਤਾ ਪਿਆ ਔਰ ਵਰਕਰ ਉੱਠ ਖੜਿਆ ਪੂਰਾ। ਮੈਂ ਜੇਲ੍ਹ ਸੀ, ਵਰਕਰ ਤਾਂ ਫਿਰ ਵੀ ਮੇਰੀ ਪਿੱਠ ਪਿੱਛੇ ਵੀ ਸਾਡੀ ਕੋਠੀ ਘਰੇ ਇਕੱਠ ਹੁੰਦਾ ਰਿਹਾ ਵੱਡਾ ਹਜ਼ਾਰਾਂ ਦੀ ਗਿਣਤੀ 'ਚ। ਇਹਦਾ ਮਤਲਬ ਇੱਕੋ ਹੀ ਆ ਨਾ ਵੀ ਲੋਕ ਸਾਨੂੰ ਪਿਆਰ ਕਰਦੇ ਨੇ, ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ।
ਬਿਲਕੁਲ, ਕਹਿੰਦੇ ਕਾਂਗਰਸ ਨੂੰ ਵੀ ਛੱਡ ਕੇ ਕਾਫੀ ਦੂਸਰੀਆਂ ਪਾਰਟੀਆਂ 'ਚ ਚਲੇ ਗਏ ਤੇ ਉਹਨਾਂ ਦਾ ਨੁਕਸਾਨ ਤਾਂ ਨਹੀਂ ਕਿਤੇ ਝੱਲਣਾ ਪਊ?
ਕਾਂਗਰਸ ਪਾਰਟੀ ਉਹ ਤਾਂ ਕਾਂਗਰਸੀ ਨਹੀਂ ਜਿਹੜਾ ਚਲਿਆ ਗਿਆ, ਉਹ ਮੈਂ ਤੁਹਾਨੂੰ ਕਾਂਗਰਸੀ ਨਹੀਂ ਮੰਨਦਾ। ਜਿਹੜਾ ਚਲੇ ਗਿਆ ਉਹ ਕਾਂਗਰਸੀ ਨਹੀਂ ਹੈ, ਉਹ ਫੇਰ ਆ ਜਾਣਗੇ ਵਾਪਸ, ਫੇਰ ਆ ਜਾਣਗੇ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ।
ਫਿਰ ਆ ਜਾਣਗੇ।
ਔਰ ਇੱਥੇ ਸਾਡੇ ਨਾਲ ਰੋਜ਼ ਅਕਾਲੀ ਦਲ ਦੇ ਪੱਕੇ ਬੰਦੇ ਆਏ ਨੇ, ਆਮ ਆਦਮੀ ਪਾਰਟੀ ਦੇ ਰਲ ਰਹੇ ਨੇ ਕਿ ਨਹੀਂ, ਕਿੰਨੇ ਸਾਰੇ ਰਲ ਰਹੇ ਨੇ, ਤਾਂ ਚੱਲਦਾ ਰਹਿੰਦਾ।
ਇਹ ਲੱਗ ਰਿਹਾ ਨੀ ਕਿਤੇ ਨਾ ਕਿਤੇ ਵੀ ਦੋ ਸਾਬਕਾ ਕੈਬਨਿਟ ਮੰਤਰੀ ਨੇ ਨਾਭਾ ਤੇ ਅਮਲੋਹ ਦੇ ਵਿੱਚ ਕਹਿੰਦੇ ਧੂਮਾਂ ਪਾਈਆਂ ਹੋਈਆਂ ਨੇ?
ਬਿਲਕੁਲ, ਜੇ ਇਕੱਠੇ ਹੋ ਦੇਖੋ ਉਹ ਲੋਕਾਂ 'ਚ ਗੱਲ ਤਾਂ ਜਾਂਦੀ ਹੈ, ਕਿੱਥੇ ਜਿਹੜੇ ਤੀਜੇ ਬੰਦੇ ਨੂੰ ਹੁੰਦਾ ਸੀ ਯਾਰ ਇਹਨਾਂ ਦੀ ਤਾਂ ਆਪਸ ਵਿੱਚ ਹੀ ਨਹੀਂ ਬਣਦੀ, ਇਹਨਾਂ ਦਾ ਐਂ ਆ। ਜਦੋਂ ਇਕੱਠੇ ਚੱਲਦੇ ਆ 1 1 2 11 ਤੇ ਤਕੜਾ ਹੁੰਦਾ ਬੰਦਾ। ਔਰ ਮੈਂ ਸਮਝਦਾ ਕਿ ਸਾਰਿਆਂ ਨੂੰ ਮਨ ਮੁਟਾਵ ਛੱਡ ਕੇ ਪਾਰਟੀ ਲਈ ਔਰ ਦੇਸ਼ ਲਈ ਇਕੱਠਿਆਂ ਚੱਲਣਾ ਚਾਹੀਦਾ।
ਬਿਲਕੁਲ। ਕਿੰਨਾ ਕੁ ਪਿਆਰ ਵੱਧ ਗਿਆ ਰਣਦੀਪ ਨਾਲ ਹੁਣ?
ਨਹੀਂ, ਪਿਆਰ ਤਾਂ ਪਹਿਲਾਂ ਵੀ ਸੀ, ਹੁਣ ਵੀ ਤੇ ਯਾਰ ਲੋਕਾਂ ਨੂੰ ਪਹਿਲਾਂ ਵੀ ਸਾਡੀ ਦੁਸ਼ਮਣੀ ਨਹੀਂ ਸੀ, ਪਹਿਲਾਂ ਵੀ ਪਿਆਰ ਸੀ। ਔਰ ਲੋਕਾਂ ਨੂੰ ਲੱਗਦਾ ਸੀ ਕਿ ਇਹ ਇਕੱਠੇ ਨਹੀਂ ਹੁੰਦੇ, ਅਸੀਂ ਇਕੱਠੇ ਹਾਂ, ਇਕੱਠੇ ਸੀ ਔਰ ਜ਼ਿਆਦਾ ਹੁਣ ਲੋਕਾਂ ਦੇ ਜ਼ਾਹਰ ਹੋ ਗਿਆ ਕਿ ਪੂਰੇ ਠੋਕ ਕੇ ਇਕੱਠੇ ਹਾਂ।
ਕਿ ਲੋਕਾਂ ਦੇ ਪਹਿਲਾਂ ਮਾੜੇ ਮੋਟੇ ਮਨਾਂ 'ਚ ਫਰਕ ਪਾਏ ਹੋਏ ਸੀ?
ਨਹੀਂ ਨਹੀਂ, ਇਹ ਤਾਂ ਨਹੀਂ, ਮੈਂ ਚੁਗਲਖੋਰ ਤਾਂ ਨਹੀਂ ਮੈਂ ਕਿਸੇ ਨੂੰ ਕਹਿ ਸਕਦਾ।
ਚੁਗਲਖੋਰ ਹੁੰਦੇ ਨੇ ਵਿੱਚ?
ਗੱਲ ਇਹ ਹੈ, ਇਹ ਵੈਸੇ ਹੀ ਕੁਦਰਤੀ ਹੁੰਦਾ। ਅਚਾਨਕ ਕੋਈ ਬੰਦਾ ਕਹਿੰਦਾ ਵੀ ਮੈਂ ਤਕੜਾ, ਮੈਂ ਤਕੜਾ, ਜਾਂ ਕੋਈ ਬੰਦਾ ਵੈਸੇ ਹੀ। ਹੁਣ ਇਲੈਕਸ਼ਨ ਆਈ ਤੇ ਇਕੱਠੇ ਹੋਣਾ ਸੀ। ਵੈਸੇ ਤਾਂ ਆਪੋ ਆਪਣੇ ਘਰਾਂ ਨੂੰ ਹੁੰਦੇ ਆ, ਕਹਿੰਦੇ ਜਾਤ ਦੇ ਅਸੀਂ ਚੱਠੇ, ਖਾਣ ਪੀਣ ਨੂੰ ਵੱਖਰੋ ਵੱਖਰੀ, ਕੰਮ ਕਰ ਲੜਨ ਵੇਲੇ ਇਕੱਠੇ, ਲੜਾਈ ਵੇਲੇ ਅਸੀਂ ਇਕੱਠੇ ਆ।
ਬਿਲਕੁਲ, ਰੋਜ਼ ਗੱਲ ਹੁੰਦੀ ਹੈ ਹੁਣ?
ਬਿਲਕੁਲ, ਰੋਜ਼। ਅੱਜ ਵੀ ਇਕੱਠੇ ਜਾਵਾਂਗੇ ਅਸੀਂ।
ਅੱਜ ਕੀ ਕੀ ਪ੍ਰੋਗਰਾਮ?
ਅੱਜ ਅਸੀਂ ਬੱਸਾਂ ਤੋਰ ਕੇ ਜਾਵਾਂ, ਕਈ ਬੱਸਾਂ ਸਿੱਧੀਆਂ ਜਾ ਰਹੀਆਂ ਨੇ, ਕਈ ਅਸੀਂ ਉੱਥੇ ਇਕੱਠੀਆਂ ਕਰਕੇ ਤੋਰਾਂਗੇ। ਜਿਵੇਂ ਜਿਵੇਂ ਵੀ ਆ, ਮੈਂ ਰਣਦੀਪ ਜੀ ਨੂੰ ਕਿਹਾ ਤੁਸੀਂ ਆਓ, ਆਪਾਂ ਇਕੱਠੇ ਚੱਲਾਂਗੇ।
ਬਿਲਕੁਲ, 27 ਦੇ ਵਿੱਚ ਵੀ ਕਹਿੰਦੇ ਨਾਭਾ ਤੇ ਅਮਲੋਹ ਕਹਿੰਦੇ ਹੁਣ ਜਿੱਤ ਯਕੀਨੀ ਹੈ, ਕਹਿੰਦੇ ਦੋ ਸ਼ੇਰ ਇਕੱਠੇ ਨੇ।
ਨਹੀਂ, ਗੱਲ ਇਹ ਹੈ, ਦੇਖੋ ਮੈਂ ਪਹਿਲਾਂ ਹੀ ਹੰਕਾਰ ਨਹੀਂ ਬੋਲਦਾ ਮਾਨ ਸਾਹਿਬ, ਹੰਕਾਰ ਤਾਂ ਮਾੜੀ ਚੀਜ਼ ਹੁੰਦੀ ਹੈ। ਉਹ ਵਕਤ ਆਏਗਾ, ਅਸੀਂ ਕੋਸ਼ਿਸ਼ 'ਚ ਹਾਂ ਵੀ ਅਸੀਂ ਜਿੱਤੀਏ, ਮੈਂ ਉਹਦੀ ਮਦਦ ਕਰਾਂ, ਉਹ ਮੇਰੀ ਮਦਦ ਕਰਨ, ਤੇ ਪਾਰਟੀ ਸਭ ਤੋਂ ਵੱਡੀ ਗੱਲ ਤਾਂ ਪਾਰਟੀ ਸਾਡੀ ਮਦਦ ਕਰੇਗੀ, ਸਾਨੂੰ ਟਿਕਟ ਦੇਗੀ, ਫਿਰ ਇੱਕ ਦੂਜੇ ਦੀ ਮਦਦ ਅਸੀਂ ਕਰਾਂਗੇ।
ਬਿਲਕੁਲ, ਇਹ ਸਨ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ। ਕਹਿੰਦੇ 1 ਤੇ 1 11, ਪਰ ਕਹਿੰਦੇ ਰਣਦੀਪ ਤੇ ਸਾਧੂ ਸਿੰਘ ਇਕੱਠੇ ਨੇ, ਪਰ ਹੁਣ ਕਹਿੰਦੇ ਜਿੱਤ ਕਿਤੇ ਨਾ ਕਿਤੇ ਸਾਡੀ ਯਕੀਨੀ ਹੈ ਜਿਹੜੀ ਲੱਗ ਰਹੀ ਹੈ। ਪਿਆਰ ਸਾਡਾ ਬਹੁਤ ਜ਼ਿਆਦਾ, ਪਿਆਰ ਪਹਿਲਾਂ ਵੀ ਬਹੁਤ ਜ਼ਿਆਦਾ ਸੀ, ਪਰ ਹੁਣ ਚੋਣਾਂ ਦੌਰਾਨ ਅਸੀਂ ਇੱਕ ਮੁੱਠ ਹੋ ਕੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਹਾਂ। ਅਮਲੋਹ ਤੇ ਨਾਭਾ ਦੇ ਵਿੱਚ ਦੋ ਸਾਬਕਾ ਕੈਬਨਿਟ ਮੰਤਰੀ ਨੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੋਈ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।